ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਪ੍ਰੀਤ ਕੌਰ, ਤੁਹਾਡਾ ਸਵਾਗਤ ਆ Sangrur family channel ਤੇ। ਹੁਣ ਦੁਪਹਿਰ ਦਾ ਟਾਈਮ ਹੈ ਜੀ, ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ ਕਿ ਆਪਣਾ ਇਸ ਚੈਨਲ ਤੋਂ ਇਲਾਵਾ ਇੱਕ ਚੈਨਲ ਹੋਰ ਆ ਕੁਕਿੰਗ ਦਾ, ਤੇ ਜੇ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਜੀ ਇੰਟਰਸਟ ਆ ਤਾਂ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਉਸ ਚੈਨਲ ਦਾ ਨਾਮ ਹੈ Sangrur cooking channel ਤੇ ਉਹਦਾ ਲਿੰਕ ਤੁਹਾਨੂੰ ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜੂਗਾ। ਤੇ ਬਾਕੀ ਇਸ ਟਾਈਮ ਮੈਂ ਬੈਠੀ ਹਾਂ ਜੀ ਅੰਦਰ ਕਮਰੇ ਦੇ ਵਿੱਚ ਬੈਠੀ ਹਾਂ, ਕਿਉਂਕਿ ਬਾਹਰ ਹਵਾ ਵੀ ਕਾਫੀ ਚੱਲ ਰਹੀ ਆ, ਗਰਮੀ ਵੀ ਕਾਫੀ ਆ ਤੇ ਬਾਕੀ ਥੋੜ੍ਹੀ ਘਬਰਾਹਟ ਜਿਹੀ ਹੋ ਰਹੀ ਸੀ, ਤਾਂ ਕਰਕੇ ਏਸੀ ਲਾ ਕੇ ਅੰਦਰ ਬੈਠੇ ਹੈਗੇ ਅਸੀਂ। ਤੇ ਬਾਕੀ ਜੀ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਬਹੁਤ ਸਪੋਰਟ ਕਰ ਰਹੇ ਹੋ। ਜਿਹੜੀ ਕੱਲ੍ਹ ਦੀ ਮੈਂ ਸਪੈਸ਼ਲ ਵੀਡੀਓ ਪਾਈ ਆ ਉਹਦੇ ਬਾਅਦ ਤੁਸੀਂ ਬਹੁਤ ਸਪੋਰਟ ਕੀਤਾ, ਬਹੁਤ ਤੁਸੀਂ ਮੈਸੇਜ ਭੇਜੇ ਹੈ ਨਾ, ਤੇ ਪੋਜ਼ੀਟਿਵ ਵੇ ਦੇ ਵਿੱਚ, ਤੇ ਬਹੁਤ ਤੁਸੀਂ ਅਸੀਸਾਂ ਦਿੱਤੀਆਂ, ਹੌਸਲਾ ਦਿੱਤਾ, ਕਈਆਂ ਨੇ ਆਪਣੀ ਲਾਈਫ ਵੀ ਸ਼ੇਅਰ ਕੀਤੀ ਹੈ ਨਾ। ਤੇ ਪਰਮਾਤਮਾ ਅੱਗੇ ਹੀ ਅਰਦਾਸ ਹੈ ਜੀ ਸਭ ਦੇ ਦੁੱਖ ਪਰਮਾਤਮਾ ਦੂਰ ਕਰੇ ਹੈ ਨਾ। ਤੇ ਬਾਕੀ ਕਿਉਂਕਿ ਜਿਹੜੇ ਤੁਹਾਡੇ ਕਮੈਂਟਸ ਆ ਰਹੇ ਸੀ ਜੀ, ਉਹਦਾ ਮੈਂ ਮੈਸੇਜ ਜਿਹੜਾ ਨਾਲ ਦੀ ਨਾਲ ਰਿਪਲਾਈ ਨਹੀਂ ਕਰ ਸਕੀ, ਅੱਗੇ ਤਾਂ ਮੈਂ ਥੋੜ੍ਹੇ ਟਾਈਮ ਬਾਅਦ ਕਰ ਦਿੰਦੀ ਸੀ। ਬਸ ਇੱਕ ਤਾਂ ਥੋੜ੍ਹਾ ਜਿਹਾ ਹਾਲੇ ਪੂਰੀ ਤਰ੍ਹਾਂ ਮੈਂ ਆਪਣੇ ਆਪ ਨੂੰ ਪ੍ਰਪੇਅਰ ਨਹੀਂ ਕਰਿਆ, ਬਾਕੀ ਇੱਕ ਥੋੜ੍ਹਾ ਜਿਹਾ ਅੱਖਾਂ ਵਿੱਚ ਥੋੜ੍ਹੀ ਪੇਨ ਹੋਣ ਕਰਕੇ ਜੀ, ਕਿਉਂਕਿ ਮੈਨੂੰ ਟਾਈਮ ਹੀ ਨਹੀਂ ਮਿਲਿਆ ਵੀ ਮੈਂ ਆਈ ਸਾਈਟ ਜਾ ਕੇ ਚੈੱਕ ਕਰਾਇਆ ਵਾਂ। ਦੇਖਦੇ ਹਾਂ ਅਗਰ ਕੱਲ੍ਹ ਨੂੰ ਥੋੜ੍ਹੀ ਜਿਹੀ ਠੀਕ ਹੋਈ ਜੀ ਕੱਲ੍ਹ ਨੂੰ ਜਾਊਂ, ਨਹੀਂ ਫਿਰ ਮੈਂ ਪਰਸੋਂ ਜਾਊਂਗੀ ਤੇ ਫਿਰ ਜਾ ਕੇ ਦੇਖਦੇ ਹਾਂ ਹੈ ਨਾ। ਤੇ ਬਾਕੀ ਇਹ ਪਤਾ ਗੱਲ ਕੀ ਹੁੰਦੀ ਹੈ ਜੀ ਵੀ ਜਦੋਂ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਜੇ ਤਾਂ ਆਪਾਂ ਨੂੰ ਪਹਿਲਾਂ ਪਤਾ ਹੋਵੇ ਵੀ ਆਹ ਚੀਜ਼ ਹੋ ਰਹੀ ਆ, ਆਪਾਂ ਨੂੰ ਦੱਸ ਕੇ ਹੋ ਰਹੀ ਹੋਵੇ ਨਾ, ਫਿਰ ਆਪਾਂ ਆਪਣੇ ਮਾਇੰਡ ਨੂੰ ਜਾਂ ਆਪਣੇ ਆਪ ਨੂੰ ਪ੍ਰਪੇਅਰ ਕਰ ਲੈਂਦੇ ਹਾਂ, ਤਿਆਰ ਕਰ ਲੈਂਦੇ ਹਾਂ ਉਸ ਚੀਜ਼ ਲਈ ਹੈ ਨਾ, ਵੀ ਆਪਣੀ ਹਿੰਮਤ ਜੁਟਾ ਲੈਂਦੇ ਹਾਂ। ਲੇਕਿਨ ਜਦੋਂ ਆਪਾਂ ਨੂੰ ਅਚਾਨਕ ਚਾਹੇ ਕੋਈ ਵੀ ਹੋਵੇ ਜੀ ਘਰ ਦੇ ਵਿੱਚ, ਚਾਹੇ ਕਿਸੇ ਇਨਸਾਨ ਦੇ ਪ੍ਰਤੀ ਹੋਵੇ, ਚਾਹੇ ਕਿਸੇ ਪਸ਼ੂ ਦੇ ਪ੍ਰਤੀ ਹੋਵੇ, ਚਾਹੇ ਆਪਣੀ ਪ੍ਰੋਪਰਟੀ ਦੇ ਪ੍ਰਤੀ ਹੋਵੇ, ਤੇ ਜਦੋਂ ਕੋਈ ਅਚਾਨਕ ਆਪਾਂ ਨੂੰ ਗੱਲ ਪਤਾ ਚੱਲਦੀ ਹੈ ਵੀ ਆਹ ਹੋ ਗਿਆ ਇੱਕਦਮ, ਤਾਂ ਫਿਰ ਉਹ ਕਿਤੇ ਨਾ ਕਿਤੇ ਆਪਾਂ ਨੂੰ ਸ਼ੌਕ ਤਾਂ ਕਰਦੀ ਹੈ, ਉਹ ਚੀਜ਼ ਇਫੈਕਟ ਵੀ ਕਰਦੀ ਹੈ ਨਾ। ਫਿਰ ਆਪਾਂ ਨੂੰ ਥੋੜ੍ਹਾ ਜਿਹਾ ਉਹ 'ਚ ਫਿਰ ਸੰਭਲਣ ਨੂੰ ਜਿਹੜਾ ਟਾਈਮ ਚਾਹੀਦਾ ਹੁੰਦਾ, ਪ੍ਰਪੇਅਰ ਕਰਨ ਲਈ, ਆਪਦੇ ਆਪ ਨੂੰ ਤਿਆਰ ਕਰਨ ਲਈ, ਉਹ ਨਹੀਂ ਮਿਲ ਪਾਉਂਦਾ। ਉਹੀ ਚੀਜ਼ ਮੇਰੇ ਨਾਲ ਹੋਈ ਜੀ, ਜੇ ਮੈਨੂੰ ਮਤਲਬ ਕਿ ਇਹ ਚੀਜ਼ ਇੱਕ ਅਚਾਨਕ ਜਦੋਂ ਪਤਾ ਲੱਗੀ ਤਾਂ ਇੱਕਦਮ ਹੀ ਹੋ ਗਿਆ ਵੀ ਆਹ ਕੀ ਹੋ ਗਿਆ। ਸੋ ਤਾਂ ਕਰਕੇ ਮੈਨੂੰ ਉਸ ਚੀਜ਼ ਨੂੰ ਨਿਕਲਣ ਦਾ ਥੋੜ੍ਹਾ ਜਿਹਾ ਹੁਣ ਟਾਈਮ ਲੱਗ ਰਿਹਾ। ਅੱਗੇ ਨਾਲੋਂ ਕਾਫੀ ਮੇਰੇ ਰਿਸ਼ਤੇਦਾਰਾਂ ਦੇ ਵੀ ਚਲੋ ਫੋਨ ਆਏ ਹੈ ਨਾ, ਕਾਫੀ ਕੱਲ੍ਹ ਵੀ ਆਏ, ਅੱਜ ਸਵੇਰੇ ਵੀ ਆਏ।
ਉਹਨਾਂ ਨੇ ਮੈਨੂੰ ਤੁਹਾਡੀ ਤਰ੍ਹਾਂ ਜੀ ਬਹੁਤ ਹੌਸਲਾ ਦਿੱਤਾ, ਬਹੁਤ ਹਿੰਮਤ ਦਿੱਤੀ ਵੀ ਜੋ ਹੋ ਚੁੱਕਿਆ ਉਹਨੂੰ ਆਪਾਂ ਬਦਲ ਨਹੀਂ ਸਕਦੇ, ਉਹ ਹੋ ਚੁੱਕਿਆ, ਬਸ ਤੂੰ ਹੌਸਲਾ ਰੱਖ, ਹਿੰਮਤ ਨਾ ਹਾਰ ਅਤੇ ਤੂੰ ਆਪਣੇ ਕੰਮ 'ਤੇ ਫੋਕਸ ਕਰ। ਅਤੇ ਬਾਕੀ ਹਿੰਮਤ ਜੁਟਾ ਰਹੇ ਹਾਂ ਜੀ। ਕੱਲ੍ਹ ਤੱਕ ਮਤਲਬ ਆਪਾਂ ਵਾਪਸ ਬੈਕ ਆਪਣੇ ਜਿਹੜਾ ਕੰਮ 'ਤੇ ਉੱਤੇ ਵਾਪਸ ਆ ਜਾਵਾਂਗੇ। ਘਰ ਦੇ ਕੰਮ ਤਾਂ ਚਲੋ ਕਰ ਰਹੇ ਹਾਂ, ਪਰ ਉਹਦੇ ਨਾਲ ਇਹ ਆ ਵੀ ਮਨ ਨਹੀਂ ਕਰ ਰਿਹਾ ਸੀ ਵੀ ਵੀਡੀਓ ਬਣਾਈਏ, ਹੈ ਨਾ, ਕਿਉਂਕਿ ਕੋਈ ਵੀ ਕੰਮ ਕਰ ਲਈ ਤਾਂ ਅੰਦਰੋਂ ਮਨ ਖੁਸ਼ ਨਾ ਹੋਵੇ ਜੀ, ਫਿਰ ਆਪਣਾ ਦਿਲ ਨਹੀਂ ਕਰਦਾ ਉਸ ਚੀਜ਼ ਨੂੰ ਕਰਨ ਲਈ, ਹੈ ਨਾ। ਅਤੇ ਤਾਂ ਕਰਕੇ ਫਿਰ ਮੈਂ ਕਿਹਾ ਵੀ ਚਲੋ ਹੁਣ ਵੀ ਮੈਂ ਪਈ ਸੀਗੀ ਅਤੇ ਫਿਰ ਮੇਰੇ ਦਿਮਾਗ 'ਚ ਆਇਆ ਵੀ ਮੈਸੇਜ ਕਾਫੀ ਆ ਰਹੇ ਨੇ, ਵੀ ਘੱਟੋ ਘੱਟ ਚਲੋ ਮੈਂ ਰਿਪਲਾਈ ਨਹੀਂ ਹਾਲੇ ਕਰ ਸਕਦੀ, ਮੈਂ ਵੀਡੀਓ ਰਾਹੀਂ ਰਿਪਲਾਈ ਕਰ ਦੇਵਾਂ। ਉਹਨਾਂ ਸਾਰਿਆਂ ਦਾ ਧੰਨਵਾਦ ਕਰ ਦੇਵਾਂ, ਬਹੁਤ ਬਹੁਤ ਧੰਨਵਾਦ ਜੀ, ਤੁਹਾਡਾ ਬਹੁਤ ਸਪੋਰਟ ਕੀਤਾ। ਕਈਆਂ ਨੇ ਤਾਂ ਮੈਸੇਜ ਇਹ ਵੀ ਕੀਤੇ ਵੀ ਤੁਸੀਂ ਸਾਨੂੰ ਦੱਸੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ ਨਾ ਜੀ। ਤੁਹਾਡਾ ਜੀ ਤੁਸੀਂ ਇੰਨਾ ਕਿਹਾ ਹੈ ਨਾ, ਅੱਜ ਦੇ ਟਾਈਮ ਵਿੱਚ ਕੋਈ ਨਹੀਂ ਕਿਸੇ ਲਈ ਖੜ੍ਹਦਾ, ਪਰ ਤੁਸੀਂ ਇੰਨਾ ਕਿਹਾ ਜੀ, ਤੁਹਾਡਾ ਉਹਦੇ ਲਈ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਦੇਖੋ ਜੀ, ਕੋਈ ਗੱਲ ਨਹੀਂ, ਜੋ ਗੁਰੂ ਸਾਹਿਬ ਦਾ ਹੁਕਮ ਹੈ ਨਾ, ਜੋ ਹੋਣਾ ਉਹ ਤਾਂ ਹੋਣਾ ਹੀ ਸੀ। ਖੈਰ ਜੋ ਉਹਨਾਂ ਨੇ ਲਿਖਿਆ ਉਹ ਹੋਣਾ ਹੀ ਸੀ, ਉਹਨੂੰ ਕੋਈ ਟਾਲ ਨਹੀਂ ਸਕਦਾ। ਅਤੇ ਵੀ ਪਰਮਾਤਮਾ ਬਸ ਹੁਣ ਇਸ ਚੀਜ਼ ਨਾਲ ਲੜਨ ਦੀ ਹਿੰਮਤ ਦੇਵੇ ਅਤੇ ਆਪਾਂ ਡਬਲ ਮਿਹਨਤ ਕਰੀਏ ਅਤੇ ਜਿੰਨੀ ਅੱਗੇ ਕਰਦੇ ਸੀ, ਯਾਨੀ ਹੁਣ ਉਸ ਤੋਂ ਬਸ ਇਹ ਆ ਵੀ ਹੁਣ ਹੋਰ ਥੋੜ੍ਹਾ ਪ੍ਰੈਸ਼ਰ ਹੋਊਗਾ ਵੀ ਹੁਣ ਹੋਰ ਜ਼ਿਆਦਾ ਮਿਹਨਤ ਕਰਨੀ ਆ ਆਪਦੇ ਬੱਚੇ ਲਈ, ਆਪਦੇ ਬੱਚੇ ਦੇ ਫਿਊਚਰ ਲਈ। ਸੋ ਬਸ ਤੁਹਾਡੇ ਤੋਂ ਇੰਨੀ ਕੁ ਸਪੋਰਟ ਚਾਹੀਦੀ ਹੈ ਵੀ ਤੁਸੀਂ ਚੈਨਲ ਨੂੰ ਸਪੋਰਟ ਕਰੋ ਜੀ ਪਲੀਜ਼, ਅਤੇ ਦੂਸਰੇ ਚੈਨਲ ਨੂੰ ਵੀ ਸਪੋਰਟ ਕਰੋ, ਤਾਂ ਕਿ ਜੋ ਜੋ ਮੈਂ ਆਪਦੇ ਬੱਚੇ ਲਈ ਖੋਇਆ, ਤਾਂ ਕਿ ਮੈਂ ਉਸਨੂੰ ਉਹ, ਚਲੋ ਆਪਾਂ ਇਹ ਨਹੀਂ ਕਹਿੰਦੇ ਕਿ ਆਪਾਂ ਨੂੰ ਕੋਈ ਤਾਜ ਮਹਿਲ ਜਾਂ ਕੋਈ ਬਹੁਤ ਵੱਡੀ ਹਵੇਲੀ ਨਹੀਂ, ਇੱਕ ਵਧੀਆ ਛੱਤ ਹੋਵੇ ਜੀ, ਦੋ ਟਾਈਮ ਦੀ ਵਧੀਆ ਬੱਚਾ ਰੋਟੀ ਖਾਵੇ, ਆਉਣ ਵਾਲਾ ਫਿਊਚਰ ਸਿਕਿਉਰ ਹੋਵੇ, ਬਸ ਉਸ ਤੋਂ ਬਾਅਦ ਹੋਰ ਕੁਛ ਨਹੀਂ ਚਾਹੀਦਾ। ਕੋਈ ਜ਼ਿਆਦਾ ਲਾਲਸਾ ਨਹੀਂ ਵੀ ਹੈ ਨਾ ਵੀ ਇਹ ਹੋ ਜੇ, ਕਿਉਂਕਿ ਦੇਖੋ ਜਦੋਂ ਕਹਿੰਦੇ ਹੁੰਦੇ ਆ ਸਭ ਇੱਥੇ ਹੀ ਰਹਿ ਜਾਣਾ, ਜਦੋਂ ਆਪਾਂ ਜਾਣਾ ਨਾਲ ਕੁਛ ਨਹੀਂ ਜਾਣਾ। ਵੈਸੇ ਸਕੂਨ ਦੀ ਰੋਟੀ ਬੰਦਾ ਖਾਂਦਾ ਰਹੇ ਉਹੀ ਬਹੁਤ ਹੈ। ਅਤੇ ਬਾਹਲੇ ਜ਼ਿਆਦਾ ਪੈਸੇ ਵਾਲਿਆਂ ਕੋਲ ਵੀ ਕਹਿੰਦੇ ਬਾਹਰ ਟੈਨਸ਼ਨ ਹੀ ਹੁੰਦੀਆਂ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਮੈਂ ਵੀਡੀਓ ਬਣਾ ਕੇ ਵੀ ਤੁਹਾਡਾ ਸਪੈਸ਼ਲੀ ਧੰਨਵਾਦ ਕਰਾਂ ਇਸ ਚੀਜ਼ ਦਾ ਕਿ ਤੁਸੀਂ ਮੈਨੂੰ ਬਹੁਤ ਜ਼ਿਆਦਾ ਕੱਲ੍ਹ ਦਾ ਦੀ ਖਾਸ ਕਰ ਕੱਲ੍ਹ ਦੀ ਵੀਡੀਓ ਪਾਈ ਆਪਾਂ, ਉਹਦੇ ਵਿੱਚ ਬਹੁਤ ਸਪੋਰਟ ਕੀਤਾ ਤੁਸੀਂ। ਅਤੇ ਰਿਸ਼ਤੇਦਾਰ ਵੀ ਵਿਚਾਰੇ ਵਾਰ-ਵਾਰ ਫੋਨ ਕਰ ਰਹੇ ਆ, ਮੇਰੇ ਆਪ ਦੇ ਰਿਸ਼ਤੇਦਾਰ ਨੇ ਜਿਹੜੇ ਮੇਰੇ ਪੇਕਿਆਂ ਵੱਲੋਂ ਰਿਸ਼ਤੇਦਾਰ ਨੇ ਜੀ, ਜਿਹੜੇ ਸਹੁਰਿਆਂ ਵੱਲੋਂ ਆ, ਉਹਨਾਂ ਵੱਲ ਤਾਂ ਕਿਸੇ ਦਾ ਕੋਈ ਫੋਨ ਨਹੀਂ ਆਇਆ। ਉਹਨਾਂ ਨੂੰ ਤਾਂ ਖੈਰ ਹੁਣ ਕੋਈ ਲੈਣਾ ਦੇਣਾ ਨਹੀਂ ਵੀ ਅਸੀਂ ਜਿਉਂਦੇ ਹਾਂ ਜਾਂ ਮਰ ਗਏ ਹਾਂ, ਕੋਈ ਉਹਨਾਂ ਨੂੰ ਫਰਕ ਨਹੀਂ ਪੈਂਦਾ। ਅਤੇ ਉਹਨਾਂ ਨੂੰ ਫਰਕ ਖੈਰ ਪਹਿਲਾਂ ਵੀ ਨਹੀਂ ਸੀ ਪੈਂਦਾ ਜੀ, ਹੈ ਨਾ। ਜੋ ਕਹਿੰਦੇ ਹੁੰਦੇ ਆ ਜਿਨ੍ਹਾਂ ਨੂੰ ਪੈਸੇ ਤੱਕ ਮਤਲਬ ਹੁੰਦਾ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੁੰਦਾ ਕਿਸੇ ਇਨਸਾਨ ਨਾਲ, ਕਿਸੇ ਰਿਸ਼ਤਿਆਂ ਨਾਲ। ਪਰ ਮੈਂ ਫਿਰ ਵੀ ਇਹ ਸੋਚਦੀ ਹਾਂ ਕਈ ਵਾਰੀ ਵੀ ਆਪਣਾ ਜ਼ਮੀਰ ਆਪਾਂ ਨੂੰ ਇਹ ਕਿਵੇਂ ਗਵਾਰਾ ਕਰ ਦਿੰਦਾ ਵੀ ਆਪਾਂ ਵੀ ਰੱਬ ਤੋਂ ਡਰਨਾ ਭੁੱਲ ਜਾਂਦੇ ਹਾਂ ਕਿਤੇ ਨਾ, ਹੈ ਨਾ। ਆਪਾਂ ਕਿਸੇ ਨਾਲ ਧੱਕਾ ਕਰਦੇ ਹਾਂ ਜਾਂ ਆਪਾਂ ਜਾਂ ਆਪਾਂ ਕਿਸੇ ਦੇ ਨਾਲ ਧੱਕਾ ਹੁੰਦਾ ਦੇਖਦੇ ਹਾਂ ਤੇ ਆਪਾਂ ਉਸ ਜਗ੍ਹਾ ਤਮਾਸ਼ਬੀਨ ਬਣ ਜਾਂਦੇ ਹਾਂ ਤੇ ਖੁਸ਼ ਹੁੰਦੇ ਹਾਂ, ਸਮਾਂ ਦੀ ਤਾੜੀਆਂ ਮਾਰਦੇ ਹਾਂ ਕਿ ਹਾਂਜੀ ਫਲਾਣੇ ਨਾਲ ਇਹ ਚੀਜ਼ ਹੋ ਰਹੀ ਆ। ਤੇ ਵੀ ਆਪਾਂ ਰੱਬ ਨੂੰ ਕਿਉਂ ਭੁੱਲ ਜਾਂਦੇ ਹਾਂ ਵੀ ਕਦੇ ਕਰਮ ਕਹਿੰਦੇ ਹੁੰਦੇ ਆ, ਜਿਹੋ ਜਿਹਾ ਆਪਾਂ ਕਿਸੇ ਲਈ ਸੋਚਾਂਗੇ ਜਾਂ ਕਿਸੇ ਲਈ ਬੀਜਾਂਗੇ, ਉਹੋ ਜਿਹਾ ਆਪਾਂ ਖੁਦ ਲਈ ਵੀ ਵੱਢਾਂਗੇ। ਇੱਕ ਨਾ ਇੱਕ ਦਿਨ ਤਾਂ ਕਹਿੰਦੇ ਆ ਕਰਮਾ ਵਾਪਸ ਆਉਂਦਾ ਹੈ ਨਾ, ਜੋ ਆਪਾਂ ਕਰਦੇ ਹਾਂ ਉਹਦਾ ਫਲ ਆਪਾਂ ਨੂੰ ਜ਼ਰੂਰ ਮਿਲਦਾ। ਦੇਰ ਮਿਲ ਜੇ, ਸਵੇਰ ਮਿਲ ਜੇ, ਫਲ ਜ਼ਰੂਰ ਮਿਲਦਾ ਜੀ। ਕਿਉਂਕਿ ਆਪਾਂ ਆਪਣੇ ਆਸ ਪੜੋਸ ਜਾਂ ਆਪਾਂ ਕਈ ਆਪਣੀ ਜਾਣ ਪਛਾਣ 'ਚ ਵੀ ਦੇਖਿਆ ਉਹ ਜਿਹੜੇ ਬਾਕੀ ਜਿਵੇਂ ਕਿਸੇ ਆਸ ਗੁਆਂਢ 'ਚ ਆਪਾਂ ਕਿਤੇ ਦੇਖਿਆ ਹੋਣਾ ਵੀ ਜਿਹੜਾ ਕਿਸੇ ਨਾਲ ਕੋਈ ਧੱਕਾ ਕਰ ਜਾਂਦਾ ਜਾਂ ਹੱਕ ਮਾਰ ਜਾਂਦਾ, ਉਹ ਫਿਰ ਬਾਅਦ 'ਚ ਉਸ ਚੀਜ਼ ਦਾ ਹਿਸਾਬ ਦਿੰਦਾ ਇਸੇ ਜਨਮ ਵਿੱਚ ਦੇ ਕੇ ਜਾਂਦਾ, ਕਿਉਂਕਿ ਮੈਂ ਇਹੋ ਜਿਹੇ ਬਹੁਤ ਲੋਕ ਦੇਖੇ ਨੇ ਜੀ। ਤੇ ਬਾਕੀ ਚਲੋ ਵੀ ਪਰਮਾਤਮਾ ਨੂੰ ਅੱਗੇ ਦੀ ਅਰਦਾਸ ਇਹੀ ਕਰਦੇ ਹਾਂ ਵੀ ਰੱਬਾ ਸਾਨੂੰ ਹਿੰਮਤ ਦੇਈਂ, ਹੁਣ ਵੀ ਉਸ ਤੋਂ ਡਬਲ ਹਿੰਮਤ ਦੇਈਂ, ਹੈ ਨਾ, ਤਾਂ ਕਿ ਵੀ ਜਿਨ੍ਹਾਂ ਨੇ ਸਾਡਾ ਇਸ ਚੀਜ਼ ਮਖੌਲ ਵੀ ਉਡਾਇਆ, ਤਾਂ ਕਿ ਵੀ ਕਿਉਂਕਿ ਕਹਿੰਦੇ ਨੇ ਰੱਬ ਨਾ ਮਾਰੇ ਬੰਦਾ ਮਾਰੇ ਦੇ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ, ਤੇ ਪਰਮਾਤਮਾ ਦਾ ਸਾਥ ਹੋਣਾ ਚਾਹੀਦਾ। ਵੈਸੇ ਵੀ ਰਿਸ਼ਤੇਦਾਰ ਤਾਂ ਜਿਹੜੇ ਹੁੰਦੇ ਜੀ, ਆਪਾਂ ਕਹਿ ਦਿੰਦੇ ਹਾਂ ਵੀ ਜਦੋਂ ਸੁੱਖ ਹੁੰਦਾ ਉਦੋਂ ਹੀ ਨਾਲ ਖੜ੍ਹਦੇ ਨੇ, ਪਰਮਾਤਮਾ ਦੀ ਬਾਣੀ ਦੁੱਖ ਸੁੱਖ ਵਿੱਚ ਹਮੇਸ਼ਾ ਨਾਲ ਖੜ੍ਹਦੀ ਹੈ। ਤੇ ਬਾਕੀ ਤੁਹਾਨੂੰ ਸਾਰਿਆਂ ਨੇ ਕਮੈਂਟ ਵੀ ਕੀਤਾ ਸੀ ਜੀ ਵੀ ਤੁਸੀਂ ਪਰਮਾਤਮਾ ਨੂੰ ਨਾ ਸਾਥ ਛੱਡਿਓ ਨਾ, ਤੇ ਨਹੀਂ ਜੀ, ਇਹ ਕਦੇ ਨਹੀਂ ਹੋ ਸਕਦਾ ਵੀ ਅਸੀਂ ਰੱਬ ਨੂੰ ਭੁੱਲ ਜਾਈਏ। ਹਰ ਪਲ ਹਰ ਟਾਈਮ ਜੀ ਮੈਂ ਇਹਨਾਂ ਨੂੰ ਯਾਦ ਰੱਖਦੀ ਹਾਂ, ਕਦੇ ਦੁੱਖ ਹੋਵੇ ਤਾਂ ਮਨ ਵਿੱਚ ਅਰਦਾਸ ਵੀ ਕਰਦੀ ਹਾਂ, ਸੁੱਖ ਹੋਵੇ ਤਾਂ ਉਹਨਾਂ ਦਾ ਸ਼ੁਕਰਾਨਾ ਵੀ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਕਰਦੀ ਹਾਂ, ਕਿਉਂਕਿ ਸਾਡਾ ਹਮੇਸ਼ਾ ਉਹਨਾਂ ਨੇ ਹੀ ਸਾਥ ਦਿੱਤਾ ਹੈ ਜੀ। ਅੱਜ ਤੱਕ ਇੰਨੇ ਮੁਸ਼ਕਿਲ ਟਾਈਮ 'ਚੋਂ ਵੀ ਉਹਨਾਂ ਨੇ ਕੱਢਿਆ, ਤੇ ਹੁਣ ਵੀ ਅਗਰ ਉਹਨਾਂ ਦਾ ਹੁਕਮ ਹੋਊਗਾ ਤਾਂ ਮੈਂ ਹੁਣ ਆਪਣੇ ਆਪ ਨੂੰ ਪ੍ਰਿਪੇਅਰ ਕਰ ਲਿਆ ਵੀ ਕੋਈ ਗੱਲ ਨਹੀਂ, ਗੁਰੂ ਸਾਹਿਬ ਜੀ ਤੁਹਾਡਾ ਹੁਕਮ, ਜੋ ਤੁਹਾਡਾ ਹੁਕਮ ਉਹ ਸਿਰ ਮੱਥੇ, ਹੈ ਨਾ। ਤੇ ਬਾਕੀ ਇਹ ਚੈਨਲ ਵੀ ਅਗਰ ਦੇਖੋ ਵੀ ਗਰੋ ਕਰਿਆ, ਹੈ ਨਾ, ਇਹ ਵੀ ਸ਼ਾਇਦ ਉਹਨਾਂ ਦਾ, ਕਹਿੰਦੇ ਹੁੰਦੇ ਨਾ ਪਰਮਾਤਮਾ ਇੱਕ ਦਰਵਾਜ਼ਾ ਬੰਦ ਕਰਦਾ ਚਾਰ ਖੋਲ੍ਹ ਦਿੰਦਾ, ਇਹ ਵੀ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ। ਕਿਉਂਕਿ ਮੈਂ ਤਾਂ ਕਾਫੀ ਟਾਈਮ ਦੀ ਸੋਚ ਰਹੀ ਸੀ ਚੈਨਲ ਬਣਾਉਣ ਦਾ ਤਾਂ, ਪਰ ਮੈਂ ਕਾਫੀ ਟਾਈਮ ਦਾ ਬਣਾਇਆ ਨਹੀਂ, ਤੇ ਫਿਰ ਅਚਾਨਕ ਚੈਨਲ ਦਾ ਬਣ ਜਾਣਾ, ਸ਼ਾਇਦ ਉਹ ਰੱਬ ਸਭ ਜਾਣੀ ਜਾਣ ਸੀ। ਕਹਿੰਦੇ ਹੁੰਦੇ ਨਾ ਉਹ ਆਪਣੇ ਜਿਹੜੇ ਉਹਨਾਂ ਨੂੰ ਮੰਨਦੇ ਆ, ਧਿਆਉਂਦੇ ਆ, ਉਹਨਾਂ 'ਤੇ ਮੁਸ਼ਕਿਲ ਆਉਣ ਤੋਂ ਪਹਿਲਾਂ ਉਹਨਾਂ ਦੇ ਹੱਲ ਪਰਮਾਤਮਾ ਆਪ ਕਰ ਦਿੰਦੇ ਨੇ। ਸੋ ਪਰਮਾਤਮਾ ਦੀ ਕਿਰਪਾ ਜੀ ਇਹ ਵੀ ਜੋ ਮੁਸ਼ਕਿਲ ਟਾਈਮ ਆਉਣ ਵਾਲਾ ਸੀ, ਅਗਰ ਬਾਈ ਚਾਂਸ ਇਹ ਚੈਨਲ ਵੀ ਨਾ ਹੁੰਦਾ ਤੇ ਇਕੱਲੀ ਇਹਨਾਂ ਦੀ ਸੈਲਰੀ ਹੁੰਦੀ, ਹੈ ਨਾ, ਤੇ ਫਿਰ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਣਾ ਸੀ ਵੀ, ਕਿਉਂਕਿ ਫਿਰ ਕਿ 8000 ਦੀ ਸੈਲਰੀ ਨਾਲ ਤੁਹਾਨੂੰ ਪਤਾ ਕੁਛ ਨਹੀਂ ਹੁੰਦਾ, ਉਹਦੇ ਨਾਲ ਘਰ ਦੇ ਰੋਟੀ ਪਾਣੀ ਦਾ ਚੁੱਲ੍ਹੇ ਦਾ ਖਰਚਾ ਹੀ ਬੜੀ ਮੁਸ਼ਕਿਲ ਨਾਲ ਚੱਲਦਾ ਆਪਣਾ, ਹੈ ਨਾ। ਤੇ ਵੀ ਚਲੋ ਪਰਮਾਤਮਾ ਦਾ ਇਹ ਸ਼ੁਕਰਾਨਾ ਵੀ ਰੱਬ ਨੇ ਉਸ ਚੀਜ਼ ਤੋਂ ਪਹਿਲਾਂ ਸਾਨੂੰ ਥੋੜ੍ਹਾ ਜਿਹਾ ਸਾਧਨ ਵੀ ਬਣ ਗਿਆ। ਤੁਸੀਂ ਵੀ ਬਹੁਤ ਸਪੋਰਟ ਕੀਤਾ ਜੀ, ਤੁਸੀਂ ਬਹੁਤ ਸਾਥ ਦਿੱਤਾ, ਹੁਣ ਤੱਕ ਦੇ ਰਹੇ ਹੋ। ਤੇ ਬਾਕੀ ਕਈ ਵਾਰੀ ਮੈਨੂੰ ਇੰਸਟਾਗ੍ਰਾਮ 'ਤੇ ਮੈਸੇਜ ਆਉਂਦੇ ਨੇ ਜਾਂ WhatsApp ਤੇ ਵੀ ਆਉਂਦੇ ਨੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਬਹੁਤ ਕਈ ਮੈਨੂੰ ਮੈਸੇਜ ਹੋਰ ਵੀ ਆਏ ਨੇ ਜੀ ਇੰਸਟਾਗ੍ਰਾਮ ਤੇ, ਸੋ ਉਹਨਾਂ ਨੂੰ ਵੀ ਸੌਰੀ, ਮੈਂ ਅੱਜ ਰਿਪਲਾਈ ਨਹੀਂ ਕਰ ਪਾਈ ਤੇ ਮੈਂ ਕੋਸ਼ਿਸ਼ ਕਰੂੰਗੀ ਕੱਲ੍ਹ ਨੂੰ ਜਾਂ ਹਾਂਜੀ ਕੱਲ੍ਹ ਨੂੰ ਤੱਕ ਤੁਹਾਡੇ ਮੈਸੇਜ ਦੀ ਰਿਪਲਾਈ ਮੈਂ ਕਰ ਦੇਵਾਂ। ਤੇ ਚਲੋ ਬਸ ਜੀ, ਇਹੀ ਵੀਡੀਓ ਬਣਾਉਣੀ ਸੀ ਅੱਜ, ਇਹੀ ਤੁਹਾਡੇ ਨਾਲ ਹੀ ਸ਼ੇਅਰ। ਕੱਲ੍ਹ ਨੂੰ ਵੀ ਆਪਾਂ ਜਿਹੜੀ ਆਪਣੀ ਵੀਡੀਓ ਅਨਕੰਪਲੀਟ ਪਈ ਹੈ, ਪੂਰੀ ਨਹੀਂ ਹੋਈ ਜੀ, ਉਹ ਕੰਪਲੀਟ ਕਰ ਲਾਂਗੇ। ਉਸ ਤੋਂ ਬਾਅਦ ਡੇਲੀ ਰੂਟੀਨ ਦੇ ਜਿਹੜੇ ਵਲੌਗਸ ਆ ਸ਼ੇਅਰ ਕਰਿਆ ਕਰਾਂਗੇ। ਬਾਕੀ ਤੁਸੀਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ ਜੀ ਆਪਾਂ ਵੀਡੀਓ ਕਿਸ ਦੇ ਸੰਬੰਧਿਤ ਲੈ ਕੇ ਆਈਏ। ਬਾਕੀ ਮੇਰੀ ਕੁਕਿੰਗ ਚੈਨਲ ਦੀ ਵੀਡੀਓ ਵੀ ਬਣਾਈ ਪਈ ਆ ਤੇ ਬਸ ਉਹ ਵਿੱਚ ਹੀ ਉਲਝ ਗਿਆ ਸਾਰਾ ਕੰਮ ਤੇ ਉਹ ਵੀ ਅਪਲੋਡ ਕਰਨੀ ਰਹਿੰਦੀ ਆ। ਉਹ ਵੀ ਦੇਖਦੀ ਹਾਂ, ਅਗਰ ਅੱਜ ਐਡੀਟਿੰਗ ਹੋਈ ਤਾਂ ਅੱਜ ਅਪਲੋਡ ਕਰੂੰਗੀ ਤੇ ਨਹੀਂ ਕੱਲ੍ਹ ਨੂੰ ਉਹ ਵੀ ਆਪਾਂ ਐਡੀਟਿੰਗ ਕਰਕੇ ਉਹਦੀ ਵੀ ਅਪਲੋਡਿੰਗ ਕਰ ਦਾਂਗੇ। ਤੇ ਚਲੋ ਜੀ, ਵੀਡੀਓ ਦਾ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਜੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।